ਅਯੁੱਧਿਆ ਵਿੱਚ ਕੱਲ੍ਹ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਮੰਦਰ ਦੇ ਉਦਘਾਟਨ ਸਮਾਗਮ ਨੂੰ ਲੈ ਕੇ ਸੰਗਤ ਮੰਡੀ ਨਿਵਾਸੀਆਂ ਵੱਲੋਂ ਕੱਢੀ ਗਈ ਸ਼ੋਭਾ ਯਾਤਰਾ, ਸ਼੍ਰੀ ਰਾਮ ਚੰਦਰ ਜੀ ਦੇ ਭਗਤਾਂ ਨੇ ਨੱਚ ਟੱਪ ਕੇ ਮਨਾਈ ਖੁਸ਼ੀ। ਕੱਲ੍ਹ ਨੂੰ ਅਯੁੱਧਿਆ ਵਿੱਚ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਮੰਦਰ ਦੇ ਉਦਘਾਟਨ ਸਮਾਗਮ ਨੂੰ ਲੈ ਕੇ ਪੂਰੇ ਭਾਰਤ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਇਸ ਖੁਸ਼ੀ ਭਰੇ ਦਿਹਾੜੇ ਨੂੰ ਲੈ ਕੇ ਅੱਜ ਸੰਗਤ ਮੰਡੀ ਨਿਵਾਸੀਆਂ ਵੱਲੋਂ ਇੱਕ ਸ਼ੋਭਾ ਯਾਤਰਾ ਕੱਢੀ ਗਈ। ਇਸ ਸ਼ੋਭਾ ਯਾਤਰਾ ਵਿੱਚ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਭਗਤਾਂ ਵੱਲੋਂ ਨੱਚ ਟੱਪ ਕੇ ਖੁਸ਼ੀ ਮਨਾਈ ਗਈ ਅਤੇ ਮੰਡੀ ਨਿਵਾਸੀਆਂ ਵੱਲੋਂ ਇਸ ਸ਼ੋਭਾ ਯਾਤਰਾ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ ਅਤੇ ਭਗਤਾਂ ਵੱਲੋਂ ਥਾਂ-ਥਾਂ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਭਗਤਾਂ ਲਈ ਲੰਗਰ ਵੀ ਲਗਾਏ ਗਏ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਸੁਸ਼ੀਲ ਗੋਲਡੀ ਅਤੇ ਮੰਡੀ ਨਿਵਾਸੀਆਂ ਨੇ ਦੱਸਿਆ ਹੈ ਕਿ ਕੱਲ੍ਹ ਨੂੰ ਹੋ ਰਹੇ ਮੰਦਰ ਉਦਘਾਟਨ ਨੂੰ ਲੈ ਕੇ ਮੰਡੀ ਨਿਵਾਸੀਆਂ ਵਿੱਚ ਬੜੀ ਹੀ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਹਨਾਂ ਨੇ ਸਾਰੇ ਹੀ ਲੋਕਾਂ ਨੂੰ ਅਪੀਲਾਂ ਕੀਤੀਆਂ ਕਿ ਉਹ ਕੱਲ੍ਹ ਨੂੰ ਆਪਣੇ ਆਪਣੇ ਘਰਾਂ ਵਿੱਚ ਦੀਪਮਾਲਾ ਜ਼ਰੂਰ ਕਰਨ।
14 ਸਾਲਾਂ ਦੇ ਬਨਵਾਸ ਤੋਂ ਬਾਅਦ ਜਿਵੇਂ ਪਹਿਲਾਂ ਭਗਵਾਨ ਰਾਮ ਜੀ ਅਯੋਧਿਆ ਵਾਪਸ ਆਏ ਸਨ ਤਾਂ ਦੀਪਮਾਲਾ ਕੀਤੀ ਗਈ ਸੀ ਤੇ ਬਹੁਤ ਖੁਸ਼ੀ ਮਨਾਈ ਗਈ ਲੋਕਾਂ ਤੋਂ। ਉਵੇਂ ਜਿੱਕਰ ਹੁਣ ਭਗਵਾਨ ਰਾਮ ਜੀ ਸਾਡੇ ਅਯੋਧਿਆ 'ਚ 500 ਸਾਲਾਂ ਤੋਂ ਬਾਅਦ ਵਾਪਸ ਆ ਰਹੇ ਹਨ ਤੇ 22 ਜਨਵਰੀ ਨੂੰ ਤੇ ਬਹੁਤ ਹੀ ਸਾਰੇ ਵਿਸ਼ਵ ਵਿੱਚ ਬਹੁਤ ਹੀ ਵੱਡੇ ਪੱਧਰ ਤੇ ਦੀਵਾਲੀ ਮਨਾਈ ਜਾਊਗੀ ਤੇ ਇਸ ਰਾਮ ਭਗਤਾਂ ਦੀ ਬਹੁਤ ਖੁਸ਼ੀ ਦੀ ਲਹਿਰ ਹੈ। ਤੇ ਮੈਂ ਇੱਥੇ ਇਸੇ ਸੰਗਤ ਮੰਡੀ ਵਿੱਚ ਅੱਜ ਸ਼ੋਭਾ ਯਾਤਰਾ ਕੱਢੀ ਜਾਂਦੀ 21 ਜਨਵਰੀ ਨੂੰ। ਕੱਲ੍ਹ ਨੂੰ ਰਾਮ ਜੀ ਦੇ ਭਜਨ ਗਾਏ ਜਾਣਗੇ ਤੇ ਲਾਈਵ ਅਯੋਧਿਆ ਤੋਂ ਵੱਡੀ ਸਕਰੀਨ ਤੇ ਲਾਈਵ ਪ੍ਰਸਾਰਣ ਕੀਤਾ ਜਾਊਗਾ, ਦੇਸੀ ਘਿਓ ਦਾ ਲੰਗਰ ਲਾਇਆ ਜਾਊਗਾ। ਤੇ ਸਾਰੇ ਰਾਮ ਭਗਤਾਂ ਨੂੰ ਮੇਰੀ ਵਿਸ਼ਵ ਵਿੱਚ ਜਿੰਨੇ ਵੀ ਹੈਗੇ ਸਾਰਿਆਂ ਨੂੰ ਅਪੀਲ ਹੈ ਕਿ 22 ਜਨਵਰੀ ਰਾਤ ਨੂੰ ਦੀਪਮਾਲਾ ਕਰਨ ਤੇ ਰਾਮ ਜੀ ਦੇ ਆਗਮਨ ਤੇ ਬਹੁਤ ਬਹੁਤ ਖੁਸ਼ੀ ਮਨਾਉਣ। ਜੈ ਸ਼੍ਰੀ ਰਾਮ।
ਖੁਸ਼ੀ ਹੈ ਜੀ, ਭਗਵਾਨ ਰਾਮ ਜੀ ਅਯੋਧਿਆ ਦੇ ਵਿੱਚ 22 ਤਰੀਕ ਨੂੰ ਕੱਲ੍ਹ ਨੂੰ ਬਹੁਤ ਵੱਡਾ ਉਦਘਾਟਨ ਹੋ ਰਿਹਾ, ਸਾਰੇ ਵਿਸ਼ਵ ਵਿੱਚ ਬਹੁਤ ਵੱਡੀ ਦੀਵਾਲੀ ਮਨਾਈ ਜਾ ਰਹੀ ਹੈ ਜੀ। ਤੇ ਕੱਲ੍ਹ ਨੂੰ ਨਗਰ ਆਪਣਾ ਕੀਰਤਨ ਵੀ ਹੋਊਗਾ ਜੀ, ਇਸ ਲੱਡੂਆਂ ਦਾ ਦੇਸੀ ਘਿਓ ਦਾ ਪ੍ਰਸ਼ਾਦ ਵੰਡਿਆ ਜਾਊਗਾ ਜੀ, ਲੰਗਰ ਲਗਾਇਆ ਜਾਊਗਾ ਜੀ। ਸਾਨੂੰ ਬਹੁਤ ਬਹੁਤ ਖੁਸ਼ੀ ਹੈ, ਬਹੁਤ ਦੀਪਮਾਲਾ ਕੀਤੀ ਜਾਊਗੀ ਜੀ। ਸਾਰੇ ਮਤਲਬ ਵਿਸ਼ਵ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈ ਜੀ, ਰਾਮਚੰਦਰ ਜੀ ਭਗਵਾਨ ਆਪਦੇ ਮਹਿਲਾਂ ਦੇ ਵਿੱਚ ਦੁਬਾਰਾ ਵਾਪਸ ਆ ਰਹੇ ਨੇ ਜੀ।
ਦੇ ਵਿੱਚ ਕੱਢੀ ਜਾ ਰਹੀ ਹੈ ਜੀ ਤੇ ਦੁਰਗਾ ਮੰਦਿਰ ਤੋਂ ਸ਼ੁਰੂ ਹੋ ਕੇ ਸਾਰੇ ਮੇਨ ਬਾਜ਼ਾਰਾਂ ਦੇ ਵਿੱਚ ਹੁੰਦੀ ਹੋਈ ਦੁਰਗਾ ਮੰਦਿਰ ਤੋਂ ਖਤਮ ਹੋ ਗਈ। ਅਯੁੱਧਿਆ ਦੇ ਵਿੱਚ ਰਾਮ ਮੰਦਿਰ ਦੇ ਬਣਨ ਦੀ ਖੁਸ਼ੀ ਦੇ ਵਿੱਚ ਪੂਰੇ ਵੱਡੇ ਪੱਧਰ ਦੇ ਉੱਤੇ ਸੰਗਤ ਮੰਡੀ ਦੇ ਵਿੱਚ ਦੀਵਾਲੀ ਮਨਾਈ ਜਾਊਗੀ ਤੇ ਕੱਲ੍ਹ ਨੂੰ ਦਿਵਿਆ ਜੋਤੀ ਜਾਗਰਣ ਸੰਸਥਾ ਵੱਲੋਂ ਨੈਣਾ ਦੇਵੀ ਮੰਦਿਰ ਦੇ ਵਿੱਚ ਬਹੁਤ ਵੱਡਾ ਕੀਰਤਨ ਕੀਤਾ ਜਾਵੇਗਾ ਤੇ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਦੀਵੇ ਜਗਾ ਕੇ ਘਰ ਘਰ ਖੁਸ਼ੀ ਮਨਾਈ ਜਾਵੇਗੀ।
ਜਿਹੜੀ ਸ਼ੋਭਾ ਯਾਤਰਾ ਜੀ ਸੰਗਤ ਮੰਡੀ ਦੇ ਵਿੱਚ ਕੱਢੀ ਗਈ ਹੈ, ਇਹ ਰਾਮ ਮੰਦਿਰ ਜਿਹੜਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣਨਾ, ਉਹਦਾ ਕੱਲ੍ਹ ਨੂੰ ਉਦਘਾਟਨ ਹੈਗਾ, ਉਸ ਕਰਕੇ ਇਹ ਸ਼ੋਭਾ ਯਾਤਰਾ ਕੱਢੀ ਗਈ ਹੈ। ਇਹਦੇ ਵਿੱਚ ਕੱਲ੍ਹ ਨੂੰ ਲੋਕਾਂ ਨੇ ਦੀਪਮਾਲਾ ਕਰਕੇ ਦੀਵੇ ਚਲਾਉਣੇ ਆ, ਲੜੀਆਂ ਲਾਉਣੀਆਂ ਹੈਗੀਆਂ, ਖੁਸ਼ੀ ਮਨਾਉਣੀ ਹੈਗੀ। ਸਾਰਿਆਂ ਨੂੰ ਪਤਾ ਲੱਗ ਜੇ ਵੀ ਆਪਣਾ ਰਾਮ ਮੰਦਿਰ ਦਾ ਜਿਹੜਾ ਕੱਲ੍ਹ ਨੂੰ ਉਦਘਾਟਨ ਆ, ਬਹੁਤ ਵਧੀਆ ਹੋਵੇ, ਖੁਸ਼ੀ ਦੀ ਲਹਿਰ ਹੋਵੇ।
ਸਾਰੇ ਥਾਂ ਥਾਂ ਤੇ ਲੰਗਰ ਲਗਾਏ ਗਏ ਹੈਗੇ, ਚਾਹ ਪਾਣੀ ਦਾ ਲੰਗਰ ਸੀ, ਸਾਰੇ ਕਿਤੇ ਦੇ ਲੰਗਰ ਲਾ ਕੇ ਲੋਕਾਂ ਨੇ ਸ਼ੋਭਾ ਯਾਤਰਾ ਦੇ ਵਿੱਚ ਰੌਣਕ ਵਧਾਉਣੀ ਹੈਗੀ। ਠੀਕ ਹੈ ਜੀ, ਦੀਵੇ ਆਪਣਾ ਦੀਪਮਾਲਾ ਕਰਕੇ ਲੜੀਆਂ ਲਾ ਕੇ ਖੁਸ਼ੀ ਪ੍ਰਾਪਤ ਕਰਨੀ ਹੈ। ਰਾਮ ਮੰਦਰ ਕੱਲ੍ਹ ਨੂੰ ਰਾਮ ਮੰਦਰ ਦੇ ਵਿੱਚ, ਅਯੋਧਿਆ ਦੇ ਵਿੱਚ ਰਾਮ ਮੰਦਰ ਜੀ ਨੇ ਆਪਣਾ ਰਾਮਚੰਦਰ ਜੀ ਨੇ ਪ੍ਰਵੇਸ਼ ਕਰਨਾ ਜੀ।